ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਬਖਸ਼ਿਸ਼ ਪ੍ਰਕਾਸ਼ ਕਵੀਰਾਜ ਬਾਬਾ ਧੰਨਾ ਸਿੰਘ ਜੀ ਦਾ। ਇਹ ਨੌਸ਼ਹਿਰਾ ਪੰਨੂਆਂ ਦੇ ਵਿੱਚ ਅਸੀਂ ਖੜੇ ਹਾਂ। ਇੱਥੋਂ ਬਾਰਾਂ ਪੰਦਰਾਂ ਕਿਲੋਮੀਟਰ ਤਰਨਤਾਰਨ ਸਾਹਿਬ ਹੈ। ਤਾਂ ਆਓ ਆਪਾਂ ਇੱਥੋਂ ਦਾ ਇਤਿਹਾਸ ਜਿਹੜਾ ਪੜ੍ਹਦੇ ਹਾਂ। ਜੋ ਕਵੀ ਧੰਨਾ ਜੀ ਹੋਏ ਨੇ, ਇਹ ਕਲਗੀਧਰ ਪਾਤਸ਼ਾਹ ਦੀ ਹਜ਼ੂਰੀ ਦੇ ਕਵੀ ਹੋਏ ਨੇ। ਇੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਹੱਥ ਲਿਖਤ ਚਾਰ ਹੁਕਮਨਾਮੇ, ਇੱਕ ਮਾਤਾ ਸਾਹਿਬ ਕੌਰ ਜੀ ਦਾ ਹੱਥ ਲਿਖਤ ਹੁਕਮਨਾਮਾ ਅਤੇ ਤੇਰਾਂ ਗਜ ਦਸਤਾਰ ਅਤੇ ਕੰਘਾ ਕਵੀ ਰਾਜ ਬਾਬਾ ਧੰਨਾ ਸਿੰਘ ਜੀ ਨੂੰ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤਾ ਸੀ। ਸੋ ਆਓ ਹੁਣ ਆਪਾਂ ਅੰਦਰ ਚੱਲਦੇ ਹਾਂ ਤੇ ਉੱਥੇ ਦਰਸ਼ਨ ਕਰਦੇ ਹਾਂ। ਇਹ ਸਥਾਨ ਹੈ, ਗੁਰੂ ਘਰ ਹੈ ਜੀ। ਇਹ ਗੁਰੂ ਸਾਹਿਬ ਦੇ ਜਿਹੜੇ ਹੁਕਮਨਾਮੇ ਨੇ ਉਹ ਨੇ, ਅੱਗੇ ਸ਼ੀਸ਼ਾ ਲੱਗਾ ਹੋਣ ਕਰਕੇ ਚੰਗੀ ਤਰ੍ਹਾਂ ਸਾਫ਼ ਨਹੀਂ ਦਿਸ ਰਿਹਾ। ਜਿਹੜਾ ਚੰਦਨ ਕਵੀ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਆਇਆ ਤੇ ਬੜੇ ਹੰਕਾਰ ਵਿੱਚ ਆ ਕੇ ਆਖਣ ਲੱਗਾ ਕਿ ਤੁਹਾਡੇ ਕੋਲ ਇੰਨੇ ਕਵੀ ਨੇ, ਮੈਂ ਇੱਕ ਕਵਿਤਾ ਲਿਖੀ ਹੈ ਤੇ ਤੁਹਾਡਾ ਕੋਈ ਕਵੀ ਇਹਦੇ ਅਰਥ ਕਰ ਸਕਦਾ? ਮਹਾਰਾਜ ਨੇ ਬਚਨ ਕੀਤਾ ਵੀ ਕਵੀਆਂ ਦੀ ਗੱਲ ਛੱਡ, ਇਹਦੇ ਅਰਥ ਤੇ ਸਾਡਾ ਘੋੜਿਆਂ ਦੀ ਸੇਵਾ ਕਰਨ ਵਾਲਾ ਸਿੱਖ ਹੈ ਨਾ ਭਾਈ ਧੰਨਾ ਸਿੰਘ, ਉਹ ਹੀ ਕਰ ਦੇਗਾ। ਤੇ ਉਸ ਕਵੀ ਦੀ ਕਵਿਤਾ ਸੀ ਜਿਹੜੀ ਨਵਸਾਤ ਤੀਏ ਨਵਸਾਤ ਕੀਏ ਨਵਸਾਤ ਪੀਏ ਨਵਸਾਤ ਪੀਆਏ। ਨਵਸਾਤ ਮਤਲਬ ਨੌ ਤੇ ਸੱਤ ਸੋਲਾਂ। ਇਹ ਇਹ ਲੰਮੀ ਕਵਿਤਾ ਭਾਈ ਧੰਨਾ ਜੀ ਨੇ ਇਹਦੇ ਅਰਥ ਕਰ ਦਿੱਤੇ। ਅਰਥ ਕੀਤੇ ਵੀ ਇਹਦਾ ਮਤਲਬ ਇਹ ਹੈ, ਸੋਲਾਂ ਸਾਲਾਂ ਦੀ ਇਸਤਰੀ ਨੇ ਸੋਲਾਂ ਸ਼ਿੰਗਾਰ ਕੀਤੇ, ਸੋਲਾਂ ਮਹੀਨਿਆਂ ਬਾਅਦ ਉਹਦਾ ਪਤੀ ਘਰ ਆਇਆ, ਸੋਲਾਂ ਤਰ੍ਹਾਂ ਦੇ ਉਹਨੇ ਪਕਵਾਨ ਬਣਾਏ। ਇਹ ਸਾਰੀ ਗੱਲ ਹੈ ਇਹਦੇ ਵਿੱਚ। ਇਸ ਤੋਂ ਬਾਅਦ ਕਲਗੀਧਰ ਪਾਤਸ਼ਾਹ ਬਚਨ ਕਰਦੇ, ਭਾਈ ਧੰਨਾ ਜੀ ਹੁਣ ਤੁਸੀਂ ਜਿਹੜੀ ਕਵਿਤਾ ਹੈ ਉਹ ਕਰੋ ਤੇ ਚੰਦਨ ਕਵੀ ਅਰਥ ਕਰੇਗਾ। ਭਾਈ ਧੰਨਾ ਜੀ ਦੀ ਕੀਤੀ ਕਵਿਤਾ ਸੀ ਜਿਹੜੀ, ਉਹਦੇ ਵਿਸ਼ਰਾਮ ਉਹਨਾਂ ਅੱਗੇ ਪਿੱਛੇ ਕਰ ਦਿੱਤੇ ਤੇ ਚੰਦਨ ਕਵੀ ਅਰਥ ਨਾ ਕਰ ਸਕਿਆ। ਉਹਨਾਂ ਦੀ ਕਵਿਤਾ ਸੀ, ਮੀਨ ਮਰੈ ਜਲ ਕੇ ਪਰਸੇ ਕਬੂ ਨਾ ਮਰੈ ਪਰ ਪਾਵਕ ਪਾਏ, ਹਾਥ ਮਰੈ ਮਦ ਕੇ ਪਰਸੇ ਕਬੂ ਨਾ ਮਰੈ ਤਨ ਤਾਪ ਕੇ ਆਏ। ਜਿਹੜਾ ਚੰਦਨ ਕਵੀ ਉਹ ਅਰਥ ਨਾ ਕਰ ਸਕਿਆ ਵੀ ਮੀਨ ਮਰੈ ਜਲ ਕੇ ਪਰਸੇ, ਮੱਛੀ ਮਰ ਜਾਂਦੀ ਜੇ ਉਹਨੂੰ ਪਾਣੀ ਮਿਲੇ ਤੇ ਅੱਗ ਸੁੱਟੋ ਨਹੀਂ ਮਰਦੀ, ਹਾਥੀ ਮਰ ਜਾਂਦਾ ਉਹਨੂੰ ਸ਼ਰਾਬ ਪਿਆਓ ਨਹੀਂ ਮਰਦਾ ਜੇ ਉਹਨੂੰ ਤਾਪ ਚੜ ਜਾਏ। ਪਰ ਅਸਲ ਵਿੱਚ ਭਾਈ ਧੰਨਾ ਜੀ ਨੇ ਇਹਦਾ ਵਿਸ਼ਰਾਮ ਅੱਗੇ ਪਿੱਛੇ ਕਰ ਦਿੱਤਾ ਤੇ ਚੰਦਨ ਕਵੀ ਇਹਦੇ ਅਰਥ ਨਾ ਕਰ ਸਕਿਆ। ਇਹ ਇਸ ਤਰ੍ਹਾਂ ਸੀ ਇਹਦਾ ਵਿਸ਼ਰਾਮ, ਮੀਨ ਮਰੈ ਜਲ ਕੇ ਪਰਸੇ ਕਬੂ ਨਾ, ਵੀ ਮੱਛੀ ਨੂੰ ਪਾਣੀ ਮਿਲੇ ਤੇ ਮੱਛੀ ਕਦੀ ਨਹੀਂ ਮਰਦੀ, ਮਰੈ ਪਰ ਪਾਵਕ ਪਾਏ, ਅੱਗ ਸੁੱਟੋ ਤੇ ਮਰ ਜਾਏਗੀ। ਹੁਣ ਉਹਨਾਂ ਕਿਵੇਂ ਕੀਤਾ? ਉਹਨਾਂ ਕੀਤਾ ਮੀਨ ਮਰੈ ਜਲ ਕੇ ਪਰਸੇ ਕਬੂ ਨਾ ਮਰੈ ਪਰ ਪਾਵਕ ਪਾਏ। ਇੱਕ ਵਿਸ਼ਰਾਮ ਅੱਗੇ ਪਿੱਛੇ ਕਰਨ ਕਰਕੇ ਚੰਦਨ ਕਵੀ ਅਰਥ ਨਾ ਕਰ ਸਕਿਆ। ਅਗਲੀ ਲਾਈਨ ਹੈ ਵੀ ਹਾਥ ਮਰੈ ਮਦ ਕੇ ਪਰਸੇ ਕਬੂ ਨਾ, ਹਾਥੀ ਨਹੀਂ ਮਰਦਾ ਜੇ ਉਹਨੂੰ ਸ਼ਰਾਬ ਪਿਆ ਦਿੱਤੀ ਜਾਏ, ਮਰੈ ਤਨ ਤਾਪ ਕੇ ਆਏ, ਹਾਥੀ ਨੂੰ ਤਾਪ ਚੜੇ ਬੁਖਾਰ ਚੜੇ ਤੇ ਹਾਥੀ ਮਰ ਜਾਂਦਾ। ਤਾਂ ਇਹ ਜਿਹੜੀ ਕਵਿਤਾ ਭਾਈ ਧੰਨਾ ਜੀ ਨੇ ਕੀਤੀ, ਇਹਦੇ ਅਰਥ ਚੰਦਨ ਕਵੀ ਜਿਹੜਾ ਉਹ ਨਾ ਕਰ ਸਕਿਆ ਤੇ ਚੰਦਨ ਕਵੀ ਨੇ ਕਵੀ ਦਾ ਹੰਕਾਰ ਇਸ ਤਰ੍ਹਾਂ ਭਾਈ ਧੰਨਾ ਸਿੰਘ ਜੀ ਨੇ ਤੋੜਿਆ। ਸੋ ਇਹ ਨਗਰ ਹੈ ਜਿਹੜਾ ਨੌਸ਼ਹਿਰਾ ਪੰਨੂਆਂ, ਜ਼ਿਲ੍ਹਾ ਤਰਨਤਾਰਨ ਸਾਹਿਬ, ਇੱਥੋਂ ਬਾਰਾਂ ਪੰਦਰਾਂ ਕਿਲੋਮੀਟਰ ਤਰਨਤਾਰਨ ਸਾਹਿਬ ਹੈ। ਇਹ ਉਹ ਕਵੀ ਧੰਨਾ ਸਿੰਘ ਜੀ ਦਾ ਨਗਰ ਹੈ ਜਿਨ੍ਹਾਂ ਨੇ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਸੇਵਾ ਕੀਤੀ ਤੇ ਘੋੜਿਆਂ ਦੀ ਸੇਵਾ ਵੀ ਕਰਦੇ ਰਹੇ। ਸੋ ਇਹ ਸਾਧ ਸੰਗਤ ਜੀ, ਨੌਸ਼ਹਿਰਾ ਪੰਨੂਆਂ ਦੇ ਵਿੱਚ ਕਵੀ ਰਾਜ ਬਾਬਾ ਧੰਨਾ ਸਿੰਘ ਜੀ ਦਾ ਸਥਾਨ ਹੈ, ਜਿਨ੍ਹਾਂ ਨੇ ਚੰਦਨ ਕਵੀ ਦਾ ਹੰਕਾਰ ਤੋੜਿਆ ਸੀ ਤੇ ਕਲਗੀਧਰ ਪਾਤਸ਼ਾਹ ਦੇ ਕਵੀ ਵੀ ਹੋਏ ਤੇ ਗੁਰੂ ਘਰ ਦੇ ਘੋੜਿਆਂ ਦੀ ਸੇਵਾ ਕਰਨ ਵਾਲੇ ਘਾਈ ਵੀ ਹੋਏ।